Amritsar ਦੇ ਥਾਣਾ ਮੋਹਕਮਪੁਰਾ ਦੀ ਪੁਲਿਸ ਦੇ ਵੱਲੋਂ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਤੇ ਪੱਗ ਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਮੌਕੇ ਪੁਲਿਸ ਇੰਸਪੈਕਟਰ ਰਜਿੰਦਰ ਸਿੰਘ, ਮੁੱਖ ਅਫਸਰ ਥਾਣਾ ਮੋਹਕਮਪੁਰਾ ਦੇ ਵੱਲੋਂ ਮੁਕੱਦਮਾ ਉਕਤ ਦੇ ਵਿੱਚ ਮੁੱਖ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਥਾਣਾ ਛੇਹਰਟਾ ਜ਼ਿਲ੍ਹਾ ਅੰਮ੍ਰਿਤਸਰ ਨੇ ਦੱਸਿਆ ਕਿ ਆਪਣੇ ਮਾਮੇ ਦੇ ਲੜਕੇ ਦੇ ਨਾਲ ਆਪਣੇ ਦੋਸਤ ਮੋਹਿਤ ਦੇ ਵਿਆਹ ਦੀ ਰਿਸੈਪਸ਼ਨ ਪਾਰਟੀ ਤੇ ਏਐਸ ਫਾਰਮ ਬਟਾਲਾ ਰੋਡ ਅੰਮ੍ਰਿਤਸਰ ਗਏ ਸੀ ਅਤੇ ਇਸ ਪਾਰਟੀ ਦੇ ਵਿੱਚ ਵਿਕਰਮ ਸ਼ਰਮਾ ਤੇ ਸਾਗਰ ਲਵ ਕੇਹਰ ਵੀ ਆਏ ਹੋਏ ਸਨ ਤੇ ਲਵ ਕੇਹਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਿਕਰਮ ਸ਼ਰਮਾ ਦੇ ਖਿਲਾਫ ਵੀਡੀਓ ਪਾਉਣ ਦੇ ਬਾਰੇ ਗੱਲਬਾਤ ਉਸ ਦੇ ਸਾਹਮਣੇ ਹੋ ਰਹੀ ਸੀ ਅਤੇ ਸਿਮਰਨਜੀਤ ਸਿੰਘ ਕਰੀਬ ਬਾਰਾਂ ਵਜੇ ਰਾਤ ਉਹ ਆਪਣੇ ਮਾਮੇ ਦੇ ਲੜਕੇ ਸਾਹਿਬ ਸਿੰਘ ਦੇ ਨਾਲ ਰਿਜ਼ੋਰਟ ਤੋਂ ਕਾਰ ਪਾਰਕ ਦੇ ਵੱਲ ਜਾ ਰਹੇ ਸਨ ਤਾਂ ਲਵ ਕਹਿਰ ਦੇ ਵੱਲੋਂ ਆਪਣੇ ਸੱਦੇ ਗਏ ਦੋਸਤ ਵਿਪਨ ਕੁਮਾਰ ਲਾਟੀ ਅਤੇ ਸ਼ਿਵਾ ਕਹਿਰ ਤੇ ਗਰੋਵਰ ਕਹਿਰ ਵਾਸੀ ਛੇਹਰਟਾ ਅਤੇ ਕਾਕਾ ਕਿਰਚ ਅਤੇ ਸੱਤ ਅੱਠ ਵਿਅਕਤੀ ਇੱਕਦਮ ਉਹਨਾਂ ਦੇ ਕੋਲ ਆ ਗਏ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਸ਼ਿਵ ਕਹਿਰ ਅਤੇ ਸਾਗਰ ਕਹਿਰ ਲਵ ਨੇ ਉਸ ਦੇ ਮਾਮੇ ਦੇ ਲੜਕੇ ਸਾਹਿਬ ਸਿੰਘ ਦੀ ਪੱਗ ਲਾਹ ਦਿੱਤੀ ਅਤੇ ਸਾਗਰ ਕਹਿਰ ਦੇ ਵੱਲੋਂ ਸਾਹਿਬ ਸਿੰਘ ਦੇ ਸਿਰ ਦੇ ਵਿੱਚ ਹੱਥ ਤੇ ਪਾਏ ਲੋਹੇ ਦੇ ਪੰਚ ਮਾਰੇ ਗਏ ਅਤੇ ਮਾਰ ਦੇਣ ਦੀ ਨੀਅਤ ਦੇ ਨਾਲ ਦਸਤੀ ਸੂਆ ਸਾਹਿਬ ਸਿੰਘ ਦੀ ਧੌਣ ਦੇ ਲਾਗੇ ਮਾਰਨੇ ਸ਼ੁਰੂ ਕਰ ਦਿੱਤੇ ਅਤੇ ਅੱਧਮੋਇਆ ਕਰਕੇ ਸੁੱਟ ਕੇ ਲਲਕਾਰੇ ਮਾਰਦੇ ਹੋਏ ਆਪਣੀ ਦਸਤੀ ਹਥਿਆਰ ਸਮੇਤ ਆਪਣੀ ਕਾਰ ਇਨੋਵਾ ਵਿੱਚ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਸਾਹਿਬ ਸਿੰਘ ਨੂੰ ਨਾਜ਼ੁਕ ਹਾਲਤ ਦੇ ਵਿੱਚ ਦੇਖਦਿਆਂ ਪਹਿਲਾਂ ਗੁਰੂ ਨਾਨਕ ਦੇਵ ਹਸਪਤਾਲ ਤੇ ਫਿਰ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਅਤੇ ਥਾਣਾ ਮੋਹਕਮਪੁਰਾ ਦੇ ਵੱਲੋਂ ਜੁਰਮ ਤਿੰਨ ਸੌ ਸੱਤ, ਦੋ ਸੌ ਪਚਾਨਵੇਂ, ਇੱਕ ਸੌ ਅਠਤਾਲੀ ਅਤੇ ਇੱਕ ਸੌ ਉਣੰਜਾ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਗਈ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕੱਲ੍ਹ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਸ ਦੇ ਬਾਕੀ ਸਾਥੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ।
ਹੈਗਾ ਕੀ ਸਰ
ਇਹ ਛੇ ਤਰੀਕ ਦੀ ਰ- ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇੱਥੇ ਏ ਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਅ, ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਅਤੇ ਜੋ ਜੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਗਈ ਸੀ। ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਅਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ?
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਸੰਦ ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ ਕੁਛ।
ਹਾਂਜੀ, ਉਹ ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ ਤਿੰਨ ਸੌ ਸੱਤ ਦੇ ਜਿਹੜੀ ਆ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਇਹ ਦਰਜ ਕੀਤਾ ਗਿਆ ਪਰਚਾ। ਇਹ ਪੱਚੀ ਪੱਚੀ ਛੱਬੀ ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।